ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਨੌ ਸੌ ਗਿਆਰਾਂ ਤੋਂ ਲੈ ਕੇ ਨੌ ਸੌ ਤੇਰਾਂ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਨਾਮ ਖਜ਼ਾਨਾ ਗੁਰ ਤੇ ਪਾਇਆ, ਤ੍ਰਿਪਤ ਰਹੇ ਆਘਾਈ। ਸੰਤੋ ਗੁਰਮੁਖ ਮੁਕਤ ਗਤ ਪਾਈ। ਏਕ ਨਾਮ ਵਸਿਆ ਘਟ ਅੰਤਰ, ਪੂਰੇ ਕੀ ਵਡਿਆਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਜਿਸ ਜੀਵ ਨੇ ਨਾਮ ਖਜ਼ਾਨਾ ਗੁਰੂ ਦੀ ਬਖਸ਼ਿਸ਼ ਸਦਕਾ ਪਾ ਲਿਆ, ਉਹ ਸਾਰੀਆਂ ਭੁੱਖਾਂ ਉਹਨਾਂ ਦੀਆਂ ਖਤਮ ਹੋ ਗਈਆਂ, ਉਹਨਾਂ ਦੀ ਤ੍ਰਿਸ਼ਨਾ ਖਤਮ ਹੋ ਗਈ, ਉਹ ਤ੍ਰਿਪਤ ਹੋ ਗਏ, ਰੱਜ ਗਏ ਕਹਿੰਦੇ ਪੂਰੀ ਤਰ੍ਹਾਂ। ਕਹਿੰਦੇ ਹੇ ਸੰਤ ਜਨੋ, ਜੋ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਮੁਕਤੀ ਪਾ ਲੈਂਦੇ ਨੇ, ਉੱਚੀ ਆਤਮਿਕ ਅਵਸਥਾ ਪਾ ਲੈਂਦੇ ਨੇ। ਜਿਸ ਤੇ ਪਰਮੇਸ਼ਰ ਦੀ ਮਿਹਰ ਹੋ ਗਈ, ਉਹਨਾਂ ਦੇ ਅੰਦਰ ਪਰਮੇਸ਼ਰ ਦਾ ਇੱਕ ਨਾਮ ਵਸ ਜਾਂਦਾ ਹੈ। ਆਪੇ ਕਰਤਾ ਆਪੇ ਭੁਗਤਾ, ਦੇਂਦਾ ਰਿਜ਼ਕ ਸਬਾਈ। ਜੋ ਕਿਛ ਕਰਨਾ ਸੋ ਕਰ ਰਹਿਆ, ਅਵਰ ਨ ਕਰਨਾ ਜਾਈ। ਪਰਮੇਸ਼ਰ ਆਪੇ ਹੀ ਸਭ ਕੁਝ ਕਰਨ ਕਾਰਨ ਸਮਰੱਥ ਹੈ, ਆਪੇ ਹੀ ਦਾਤਾਂ ਦਿੰਦਾ ਹੈ, ਆਪੇ ਹੀ ਭੁਗ ਆਪੇ ਹੀ ਦਾਤਾਂ ਨੂੰ ਭੋਗਣ ਵਾਲਾ ਹੈ, ਕਿਉਂਕਿ ਹਰ ਇੱਕ ਘਟ ਵਿੱਚ ਹੈ, ਸਾਰਿਆਂ ਤੱਕ ਰਿਜ਼ਕ ਪਹੁੰਚਾਉਂਦਾ ਹੈ। ਜੋ ਕੁਛ ਕਹਿੰਦੇ ਕਰ ਰਿਹਾ ਹੈ ਉਹ ਪਰਮੇਸ਼ਰ ਕਰ ਰਿਹਾ, ਉਹਦੇ ਬਰਾਬਰ ਦਾ ਕੋਈ ਨਹੀਂ, ਹੋਰ ਕੋਈ ਨਹੀਂ ਕਰ ਸਕਦਾ ਜੋ ਪਰਮੇਸ਼ਰ ਕਰ ਰਿਹਾ। ਆਪੇ ਸਾਜੇ ਸ੍ਰਿਸ਼ਟ ਉਪਾਏ, ਸਿਰ ਸਿਰ ਧੰਦੈ ਲਾਈ। ਤਿਸੈ ਸਰੇਵੋ ਤਾਂ ਸੁਖ ਪਾਵੋ, ਸਤਿਗੁਰ ਮੇਲ ਮਿਲਾਈ। ਪਰਮੇਸ਼ਰ ਨੇ ਕਹਿੰਦੇ ਆਪੇ ਹੀ ਸ੍ਰਿਸ਼ਟੀ ਦੀ ਸਾਜਨਾ ਕੀਤੀ ਆ, ਆਪੇ ਹੀ ਸਾਰੇ ਜੀਵਾਂ ਨੂੰ ਅਲੱਗ-ਅਲੱਗ ਕੰਮਾਂ ਧੰਦਿਆਂ 'ਚ ਲਾਇਆ ਹੋਇਆ, ਹਰੇਕ ਕਾਰ ਵਿੱਚ ਲਾਇਆ ਹੋਇਆ। ਕਹਿੰਦੇ ਹੇ ਭਾਈ, ਉਸ ਪਰਮੇਸ਼ਰ ਨੂੰ ਸਿਮਰੋ, ਕਹਿੰਦੇ ਉਹਦਾ ਸਿਮਰਨ ਕਰਕੇ ਹੀ ਸੁੱਖ ਪਾ ਸਕਦੇ ਹੋ। ਸਤਿਗੁਰ ਦੇ ਰਾਹੀਂ ਪਰਮੇਸ਼ਰ ਨਾਲ ਮੇਲ ਹੋ ਜਾਂਦਾ ਹੈ। ਆਪਣਾ ਆਪ ਆਪ ਉਪਾਏ, ਅਲਖ ਨ ਲਖਣਾ ਜਾਈ। ਆਪੇ ਮਾਰ ਜਿਵਾਲੇ ਆਪੇ, ਤਿਸਨੋ ਤਿਲ ਨਾ ਤਮਾਈ। ਪਰਮੇਸ਼ਰ ਨੇ ਆਪਣੇ ਆਪ ਨੂੰ ਪੈਦਾ ਕੀਤਾ ਹੈ, ਪਰ ਉਸ ਪਰਮੇਸ਼ਰ ਦਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਆਪੇ ਜੀਵਾਂ ਨੂੰ ਆਤਮਿਕ ਮੌਤ ਦਿੰਦਾ ਹੈ, ਆਪੇ ਹੀ ਆਤਮਿਕ ਜੀਵਨ ਦਿੰਦਾ ਹੈ। ਉਹਨੂੰ ਕਿਸੇ ਵੀ ਚੀਜ਼ ਦਾ ਬਿਲਕੁਲ ਤਿਲ ਜਿੰਨਾ ਲਾਲਚ ਨਹੀਂ ਹੈ ਜੀਵਾਂ ਪਾਸੋਂ।
ਇਕ ਦਾਤੇ ਇਕ ਮੰਗਤੇ ਕੀਤੇ, ਆਪੇ ਭਗਤ ਕਰਾਈ। ਸੇ ਵਡਭਾਗੀ ਜਿਨੀ ਏਕੋ ਜਾਤਾ, ਸੱਚੇ ਰਹੇ ਸਮਾਈ। ਪਰਮੇਸ਼ਰ ਨੇ ਕਹਿੰਦੇ ਇੱਕ ਦਾਤੇ ਬਣਾਏ ਨੇ, ਇੱਕ ਮੰਗਤੇ ਬਣਾਏ ਨੇ। ਆਪਣੀ ਭਗਤੀ ਦੀ ਦਾਤ ਵੀ ਆਪ ਹੀ ਦਿੰਦਾ, ਭਗਤੀ ਵੀ ਆਪ ਹੀ ਕਰਵਾਉਂਦਾ ਜੀਵਾਂ ਕੋਲੋਂ। ਕਹਿੰਦੇ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਦੀ ਉਸ ਪਰਮੇਸ਼ਰ ਨਾਲ ਜਾਣ ਪਹਿਚਾਣ ਹੁੰਦੀ ਆ, ਜੋ ਪਰਮੇਸ਼ਰ ਵਿੱਚ ਲੀਨ ਹੋਏ ਰਹਿੰਦੇ ਨੇ। ਆਪ ਸਰੂਪ ਸਿਆਣਾ ਆਪੇ, ਕੀਮਤ ਕਹਿਣ ਨਾ ਜਾਈ। ਆਪੇ ਦੁੱਖ ਸੁੱਖ ਪਾਏ ਅੰਤਰ, ਆਪੇ ਭਰਮ ਭੁਲਾਈ। ਪਰਮੇਸ਼ਰ ਕਹਿੰਦੇ ਆਪ ਹੀ ਸਾਰਿਆਂ ਤੋਂ ਜ਼ਿਆਦਾ ਸੁੰਦਰ ਹੈ ਤੇ ਸਿਆਣਾ ਹੈ, ਪਰ ਉਹਦੇ ਗੁਣਾਂ ਦੀ ਕੀਮਤ ਪਾਈ ਨਹੀਂ ਜਾ ਸਕਦੀ, ਉਹਦੀ ਵਡਿਆਈ ਪੂਰੀ ਤਰ੍ਹਾਂ ਕਹੀ ਨਹੀਂ ਜਾ ਸਕਦੀ। ਜੀਵਾਂ ਨੂੰ ਦੁੱਖ ਸੁੱਖ ਪਰਮੇਸ਼ਰ ਨੇ ਉਹਨਾਂ ਦੇ ਲੇਖੇ ਦੇ ਅਨੁਸਾਰ ਆਪੇ ਹੀ ਦਿੱਤੇ ਨੇ, ਆਪੇ ਹੀ ਜੀਵ ਪਰਮੇਸ਼ਰ ਵੱਲੋਂ ਭਟਕਣਾ ਵਿੱਚ ਪਾਏ ਜਾਂਦੇ ਨੇ ਉਹਨਾਂ ਦੇ ਕਰਮਾਂ ਦੇ ਅਨੁਸਾਰ। ਵੱਡਾ ਦਾਤਾ ਗੁਰਮੁਖ ਜਾਤਾ, ਨਿਗੁਰੀ ਅੰਧ ਫਿਰੈ ਲੋਕਾਈ। ਜਿਨੀ ਚਾਖਿਆ ਤਿਨਾ ਸਾਦ ਆਇਆ, ਸਤਿਗੁਰ ਬੂਝ ਬੁਝਾਈ। ਕਹਿੰਦੇ ਉਹ ਵੱਡਾ ਦਾਤਾ ਪਰਮੇਸ਼ਰ, ਗੁਰੂ ਦੇ ਸਨਮੁਖ ਰਿਹਾ, ਉਹਦੇ ਨਾਲ ਜਾਣ ਪਹਿਚਾਣ ਹੁੰਦੀ ਆ। ਬਾਕੀ ਲੋਕਾਈ ਕਹਿੰਦੇ ਜੀਵ ਭਟਕਣਾ ਵਿੱਚ ਬਿਨਾਂ ਮਤਲਬ ਤੋਂ ਭਟਕ ਰਹੇ ਨੇ, ਸਤਿਗੁਰ ਦੀ ਸ਼ਰਨ ਨਹੀਂ ਆਉਂਦੇ। ਜਿਨ੍ਹਾਂ ਨੇ ਕਹਿੰਦੇ ਪਰਮੇਸ਼ਰ ਦਾ ਨਾਮ ਰਸ ਚੱਖਿਆ, ਉਹਨਾਂ ਨੂੰ ਹੀ ਸਵਾਦ ਆਇਆ। ਪਰਮੇਸ਼ਰ ਬਾਰੇ ਜੋ ਸੂਝ-ਬੂਝ ਹੁੰਦੀ ਹੈ ਉਹ ਸਤਿਗੁਰ ਰਾਹੀਂ ਹੁੰਦੀ ਹੈ ਜੀਵ ਨੂੰ। ਇਕਨਾ ਨਾਵੋਂ ਆਪ ਭੁਲਾਏ, ਇਕਨਾ ਗੁਰਮੁਖ ਦੇ ਬੁਝਾਈ। ਸਦਾ ਸਦਾ ਸਲਾਹਿਓ ਸੰਤੋ, ਤਿਸ ਦੀ ਵੱਡੀ ਵਡਿਆਈ। ਇਕਨਾ ਨੂੰ ਕਹਿੰਦੇ ਨਾਮ ਦੇ ਪਾਸਿਓਂ ਆਪ ਹੀ ਕੁਰਾਹੇ ਪਾਇਆ ਹੋਇਆ, ਇਕਨਾ ਨੂੰ ਗੁਰੂ ਦੇ ਸਨਮੁਖ ਰੱਖ ਕੇ ਆਪ ਹੀ ਆਪਣੇ ਬਾਰੇ ਸੂਝ-ਬੂਝ ਦਿੱਤੀ ਆ। ਹੇ ਸੰਤ ਜਨੋ, ਉਸ ਪਰਮੇਸ਼ਰ ਦੀ ਸਦਾ ਹੀ ਸਿਫਤ ਸਲਾਹ ਕਰੋ ਜਿਸ ਦੀ ਵਡਿਆਈ ਸਭ ਤੋਂ ਵੱਡੀ ਹੈ। ਤਿਸ ਬਿਨ ਅਵਰ ਨ ਕੋਈ ਰਾਜਾ, ਕਰਤ ਪਾਵਸ ਬਣਤ ਬਣਾਈ। ਨਿਆਉ ਤਿਸੇ ਕਾ ਹੈ ਸਦ ਸਾਚਾ, ਵਿਰਲੇ ਹੁਕਮ ਮਨਾਈ। ਕਹਿੰਦੇ ਉਸ ਪਰਮੇਸ਼ਰ ਤੋਂ ਵੱਡਾ, ਉਹਦੇ ਵਰਗਾ ਕੋਈ ਹੋਰ ਪਾਤਸ਼ਾਹ ਨਹੀਂ, ਜਿਸ ਨੇ ਇਹ ਸਿਫਤ ਸਲਾਹ ਦੀ ਵਿਉਂਤ ਆਪੇ ਹੀ ਨਿਆਂ ਕਰਕੇ ਬਣਾਈ ਹੋਈ ਹੈ, ਆਪਣਾ ਅਟਲ ਨਿਜ਼ਮ ਬਣਾਇਆ ਹੋਇਆ। ਉਹਦਾ ਇਹ ਅਟਲ ਨਿਜ਼ਮ ਸੱਚਾ ਹੈ, ਪਰ ਜਿਹੜਾ ਇਹਦਾ ਹੁਕਮ ਹੈ ਉਹ ਕੋਈ ਵਿਰਲੇ ਹੀ ਨੇ ਜਿਹੜੇ ਉਹਨੂੰ ਮੰਨਦੇ ਨੇ, ਜਿਹੜੇ ਉਹਦੀ ਰਜ਼ਾ 'ਚ ਤੁਰਦੇ ਨੇ।
ਤਿਸਨੋ ਪ੍ਰਾਣੀ ਸਦਾ ਧਿਆਵੋ, ਜਿਨ ਗੁਰਮੁਖ ਬਣਤ ਬਣਾਈ। ਸਤਿਗੁਰ ਭੇਟੈ ਸੋ ਜਨ ਸੀਜੈ, ਜਿਸ ਹਿਰਦੈ ਨਾਮ ਵਸਾਈ। ਕਹਿੰਦੇ ਹੇ ਭਾਈ, ਜਿਸ ਨੇ ਗੁਰੂ ਦੇ ਸਨਮੁਖ ਰਹਿ ਕੇ ਇਹ ਨਾਮ ਦੀ ਦਾਤ ਦੇਣ ਦੀ, ਧਿਆਉਣ ਦੀ ਵਿਉਂਤ ਬਣਾਈ ਆ, ਉਸ ਪਰਮੇਸ਼ਰ ਨੂੰ ਸਦਾ ਹੀ ਧਿਆਵੋ। ਜਿਸ ਜੀਵ ਦਾ ਸਤਿਗੁਰ ਨਾਲ ਮਿਲਾਪ ਹੋ ਜਾਂਦਾ, ਉਹਦੇ ਹਿਰਦੇ 'ਚ ਨਾਮ ਵਸ ਜਾਂਦਾ, ਉਹਦਾ ਇਹ ਮਨੁੱਖਾ ਜੀਵਨ ਸਫਲ ਹੋ ਜਾਂਦਾ। ਇਹ ਵਿਉਂਤ ਸਾਰੀ ਪਰਮੇਸ਼ਰ ਦੀ ਬਣਾਈ ਹੋਈ ਹੈ, ਇਹ ਰੀਤ ਮਰਿਆਦਾ ਜੋ ਨਾਮ ਦੀ ਦਾਤ ਦੀ ਤੇ ਨਾਮ ਜਪਣ ਦੀ। ਸੱਚਾ ਆਪ ਸਦਾ ਹੈ ਸਾਚਾ, ਬਾਣੀ ਸ਼ਬਦ ਸੁਣਾਈ। ਨਾਨਕ ਸੁਣ ਵੇਖ ਰਿਹਾ ਵਿਸਮਾਦ, ਮੇਰਾ ਪ੍ਰਭ ਰਵਿਆ ਸਰਬ ਥਾਈ। ਵਾਹਿਗੁਰੂ ਜੀ। ਕਹਿੰਦੇ ਉਹ ਸੱਚਾ ਸਦਾ ਆਪ ਸੱਚਾ ਹੈ। ਗੁਰੂ ਦੇ ਸ਼ਬਦ ਦੀ ਬਾਣੀ ਉਸਨੇ ਗੁਰੂ ਰਾਹੀਂ ਸੁਣਾਈ ਹੈ। ਨਾਨਕ ਜੀ ਕਹਿੰਦੇ ਮੈਂ ਆਪਣੇ ਪਰਮੇਸ਼ਰ ਦੇ ਸਾਰੇ ਇਹ ਰੰਗ ਦੇਖ ਕੇ ਵਿਸਮਾਦ ਵਿੱਚ ਹਾਂ ਕਿ ਮੇਰਾ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਮੈਂ ਬਹੁਤ ਵਿਸਮਾਦ ਵਿੱਚ ਹਾਂ ਉਸ ਪਰਮੇਸ਼ਰ ਦੇ ਜਿਹੜੇ ਇਹ ਹੈਗੇ ਨੇ ਕੌਤਕ, ਇਹਨਾਂ ਨੂੰ ਦੇਖ ਕੇ ਤੇ ਸੁਣ ਕੇ ਵਿਸਮਾਦ ਵਿੱਚ ਆ ਜਾਂਦਾ। ਕਹਿੰਦੇ ਰਾਮਕਲੀ ਮਹੱਲਾ ਪੰਜਵਾਂ, ਅਸ਼ਟਪਦੀਆਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਨਹੀ ਕੀਆ ਪਰਵਿਰਤ ਪਸਾਰਾ, ਕਿਨਹੀ ਕੀਆ ਪੂਜਾ ਵਿਸਤਾਰਾ। ਕਿਨਹੀ ਨਿਵਲ ਭਿਅੰਗਮ ਸਾਧੇ, ਮੋਹਿ ਦੀਨ ਹਰ ਹਰ ਆਰਾਧੇ। ਤੇਰਾ ਭਰੋਸਾ ਪਿਆਰੇ, ਆਨ ਨ ਜਾਣਾ ਵੇਸਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿਸੇ ਨੇ ਮਾਇਆ ਦਾ ਪਸਾਰਾ ਖਿਲਾਰਿਆ, ਕਿਸੇ ਨੇ ਧਾਰਮਿਕ ਪਖੰਡ ਦੇ ਅਟੰਬਰ ਰਚੇ ਹੋਏ ਨੇ, ਕੋਈ ਕਹਿੰਦੇ ਅਲੱਗ-ਅਲੱਗ ਸਰੀਰ ਨੂੰ ਕੋਈ ਨਿਵਲ ਭਿਅੰਗਮ ਕਰਦੇ ਨੇ, ਕੋਈ ਪ੍ਰਾਣਾਯਾਮ ਕਰਦੇ ਨੇ, ਸਰੀਰ ਦੇ ਨਾਲ ਅਲੱਗ-ਅਲੱਗ ਕੋਈ ਕਿਰਿਆਵਾਂ ਕਰਦੇ ਨੇ। ਕਹਿੰਦੇ ਪਰ ਮੈਂ ਗਰੀਬ ਉਸ ਪਰਮੇਸ਼ਰ ਦਾ ਨਾਮ ਹੀ ਧਿਆਉਂਦਾ ਹਾਂ। ਕਹਿੰਦੇ ਮੈਨੂੰ ਹੇ ਪਿਆਰੇ ਪਰਮੇਸ਼ਰ ਜੀ, ਤੇਰੇ ਤੇ ਹੀ ਭਰੋਸਾ ਹੈ, ਮੈਂ ਹੋਰ ਕੋਈ ਧਾਰਮਿਕ ਪਖੰਡ ਜਾਂ ਵੇਸ ਨਹੀਂ ਬਣਾਉਂਦਾ। ਕਿਨਹੀ ਗ੍ਰਹਿ ਤਜ ਵਣ ਖੰਡ ਪਾਇਆ, ਕਿਨਹੀ ਮੋਨ ਅਵਧੂਤ ਸਦਾਇਆ। ਕੋਈ ਕਹਿਤੋ ਅਨਨ ਭਗਉਤੀ, ਮੋਹਿ ਦੀਨ ਹਰ ਹਰ ਓਟ ਲੀਤੀ।
ਕੋਈ ਕਹਿੰਦੇ ਨੇ ਵੀ ਮੈਂ ਆਪਣਾ ਘਰ-ਬਾਰ ਛੱਡ ਕੇ ਬਾਹਰ ਜੰਗਲਾਂ 'ਚ ਤੁਰਦਾ ਤੁਰਿਆ ਫਿਰਦਾ ਪਰਮੇਸ਼ਰ ਨੂੰ ਪਾਉਣ ਲਈ। ਕੋਈ ਮੌ ਮੌਨ ਵਰਤ ਰੱਖਦੇ ਨੇ, ਕੋਈ ਤਿਆਗੀ ਕਹਾਉਂਦੇ ਨੇ, ਕੋਈ ਕਹਿੰਦੇ ਨੇ ਸਭ ਕੁਛ ਛੱਡ ਕੇ ਸਿਰਫ ਪਰਮੇਸ਼ਰ ਦਾ ਹੀ ਭਗਤ ਬਣਿਆ। ਕਹਿੰਦੇ ਪਰ ਮੈਨੂੰ ਗਰੀਬ ਨੂੰ ਸਿਰਫ ਉਸ ਪਰਮੇਸ਼ਰ ਦਾ ਹੀ ਆਸਰਾ, ਮੈਂ ਹੋਰ ਕੋਈ ਕਿਸੇ ਤਰ੍ਹਾਂ ਦਾ ਕਰਮ ਨਹੀਂ ਕਰ ਰਿਹਾ। ਕਿਨਹੀ ਕਹਿਆ ਹਉ ਤੀਰਥ ਵਾਸੀ, ਕੋਈ ਅੰਨ ਤਜ ਭਇਆ ਉਦਾਸੀ। ਕਿਨਹੀ ਭਵਨ ਸਭ ਧਰਤੀ ਕਰਿਆ, ਮੋਹਿ ਦੀਨ ਹਰ ਹਰ ਦਰ ਪਰਿਆ। ਕੋਈ ਕਹਿੰਦੇ ਵੀ ਮੈਂ ਤੀਰਥਾਂ 'ਤੇ ਵਸਣ ਲੱਗ ਗਿਆ ਪਰਮੇਸ਼ਰ ਨੂੰ ਪਾਉਣ ਲਈ। ਕੋਈ ਕਹਿੰਦਾ ਮੈਂ ਅੰਨ ਵੀ ਛੱਡ ਦਿੱਤਾ, ਉਦਾਸ ਹੋ ਗਿਆ ਸੰਸਾਰ ਵੱਲੋਂ। ਕੋਈ ਧਰਤੀ ਦਾ ਰਟਨ ਕਰ ਰਹੇ ਨੇ, ਦੇਸ਼ਾਂ ਪਰਦੇਸ਼ਾਂ 'ਚ ਘੁੰਮ ਰਹੇ ਨੇ ਕਿ ਸ਼ਾਇਦ ਇਸ ਤਰ੍ਹਾਂ ਪਰਮੇਸ਼ਰ ਮਿਲ ਜਾਏ। ਕਹਿੰਦੇ ਪਰ ਮੈਂ ਉਸ ਪਰਮੇਸ਼ਰ, ਮੈਂ ਗਰੀਬ ਕਹਿੰਦੇ ਉਸ ਪਰਮੇਸ਼ਰ ਦੇ ਦਰ ਦਾ ਹੀ ਆਸਰਾ ਤੱਕ ਰਿਹਾ। ਕਿਨਹੀ ਕਹਿਆ ਮੈਂ ਕੁਲੈ ਵਡਿਆਈ, ਕਿਨਹੀ ਕਿਹਾ ਬਾਹ ਬਹੁ ਪਾਈ। ਕੋਈ ਕਹੇ ਮੈਂ ਧਨੈ ਪਸਾਰਾ, ਮੋਹਿ ਦੀਨ ਹਰ ਹਰ ਆਧਾਰਾ। ਫਿਰ ਕਹਿੰਦੇ ਕੋਈ ਕਹਿੰਦੇ ਵੀ ਸਾਡੀ ਕੁੱਲ ਵੱਡੀ ਆ, ਸਾਡੀ ਵਡਿਆਈ ਆ ਇਹਦੇ ਵਿੱਚ। ਕੋਈ ਕਹਿੰਦਾ ਮੇਰੇ ਜ਼ਿਆਦਾ ਭਰਾ ਨੇ, ਮੇਰਾ ਪਰਿਵਾਰ ਵੱਡਾ, ਮੈਨੂੰ ਉਹਦਾ ਆਸਰਾ। ਕੋਈ ਕਹਿੰਦਾ ਮੈਂ ਮੈਂ ਧਨ ਦਾ ਬਹੁਤ ਪਸਾਰਾ ਕਰ ਲਿਆ, ਮੈਨੂੰ ਉਹਦਾ ਆਸਰਾ। ਪਰ ਕਹਿੰਦੇ ਮੈਨੂੰ ਸਿਰਫ ਉਸ ਪਰਮੇਸ਼ਰ ਦਾ ਆਸਰਾ, ਮੈਂ ਕਿਸੇ ਦਾ ਆਸਰਾ ਨਹੀਂ ਤੱਕਦਾ। ਕਿਨਹੀ ਘੂਗਰ ਨਿਰਤ ਕਰਾਈ, ਕਿਨਹੂ ਵਰਤ ਨੇਮ ਮਾਲਾ ਪਾਈ। ਕਿਨਹੀ ਤਿਲਕ ਗੋਪੀ ਚੰਦਨ ਲਾਇਆ, ਮੋਹਿ ਦੀਨ ਹਰ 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 ਧਿਆਇਆ। ਫਿਰ ਕਹਿੰਦੇ ਪਰਮੇਸ਼ਰ ਨੂੰ ਪਾਉਣ ਲਈ ਕਈ ਮੂਰਤੀਆਂ ਦੇ ਅੱਗੇ ਘੁੰਗਰੂ ਬੰਨ੍ਹ ਕੇ ਨੱਚਦੇ ਨੇ, ਕੋਈ ਵਰਤ ਰੱਖਦੇ ਨੇ, ਮਾਲਾ ਪਾਉਂਦੇ ਨੇ ਗਲ 'ਚ, ਕੋਈ ਗੋਪੀ ਚੰਦਨ ਦਾ ਤਿਲਕ ਲਾਉਂਦੇ ਨੇ। ਪਰ ਕਹਿੰਦੇ ਮੈਂ ਪਰਮੇਸ਼ਰ ਨੂੰ ਪਾਉਣ ਲਈ ਸਿਰਫ ਪਰਮੇਸ਼ਰ ਦਾ ਨਾਮ ਹੀ ਧਿਆ ਰਿਹਾ। ਕਿਨਹੀ ਸਿੱਧ ਬਹੁ ਚੇਟਕ ਲਾਏ, ਕਿਨਹੀ ਪੇਖ ਬਹੁ ਥਾਟ ਬਨਾਏ। ਕਿਨਹੀ ਤੰਤ ਮੰਤ ਬਹੁ ਖੇਵਾ, ਮੋਹਿ ਦੀਨ ਹਰ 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 ਸੇਵਾ। ਕਹਿੰਦੇ ਕੋਈ ਕਈ ਤਰ੍ਹਾਂ ਦੇ ਨਾਟਕ ਚੇਟਕ ਸਿੱਧੀਆਂ ਕਰਦੇ ਨੇ, ਦਿਖਾਉਂਦੇ ਨੇ ਲੋਕਾਂ ਨੂੰ ਕਰਕੇ। ਕੋਈ ਅਲੱਗ ਤਰ੍ਹਾਂ ਦੇ ਭੇਖ ਬਣਾਉਂਦੇ ਨੇ, ਕੋਈ ਤੰਤਰ ਮੰਤਰ ਪੜ੍ਹਦੇ ਨੇ ਜਾਂ ਪੜ੍ਹਾਉਂਦੇ ਨੇ। ਕਹਿੰਦੇ ਪਰ ਮੈਂ ਗਰੀਬ ਸਿਰਫ ਉਸ ਪਰਮੇਸ਼ਰ ਦੀ ਸੇਵਾ ਭਗਤੀ ਕਰ ਰਿਹਾ, ਉਹਦਾ ਨਾਮ ਜਪ ਰਿਹਾ, ਮੈਨੂੰ ਸਿਰਫ ਉਹਦਾ ਹੀ ਆਸਰਾ।
ਕੋਈ ਚਤੁਰ ਕਹਾਵੈ ਪੰਡਤ, ਕੋ ਖਟ ਕਰਮ ਸਹਿਤ ਸਿਉ ਮੰਡਤ। ਕੋਈ ਕਰੈ ਆਚਾਰ ਸੁਕਰਣੀ, ਮੋਹਿ ਦੀਨ ਹਰ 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 ਸਰਣੀ। ਕੋਈ ਕਹਿੰਦੇ ਆਪਣੇ ਆਪ ਨੂੰ ਪੰਡਤ ਕਹਾਉਂਦੇ ਨੇ, ਕੋਈ ਕਹਿੰਦੇ ਜਿਹੜੇ ਛੇ ਕਰਮ ਨੇ ਉਹਨਾਂ ਦੇ ਹਿਸਾਬ ਨਾਲ ਆਪਣੇ ਸਰੀਰ ਨੂੰ ਸੋਹਣਾ ਸਜਾਉਂਦੇ ਨੇ, ਕੋਈ ਕਹਿੰਦੇ ਨੇ ਸ਼ਾਸਤਰਾਂ ਦੇ ਅਨੁਸਾਰ ਸਾਡੀ ਜਿਹੜੀ ਕਰਨੀ ਆ ਉਹ ਸੁਚੱਜੀ ਆ, ਪਰ ਕਹਿੰਦੇ ਮੈਂ ਸਿਰਫ ਪਰਮੇਸ਼ਰ ਦੀ ਸ਼ਰਨ ਤੱਕੀ ਆ। ਸਗਲੇ ਕਰਮ ਧਰਮ ਜੁਗ ਸੋਧੇ, ਬਿਨ ਨਾਵੈ ਇਹ ਮਨ ਨਾ ਪਰਬੋਧੇ। ਕਹੁ ਨਾਨਕ ਜੋ ਸਾਧ ਸੰਗ ਪਾਇਆ, ਬੂਝੀ ਤ੍ਰਿਸ਼ਨਾ ਮਹਾ ਸੀਤਲਾਇਆ। ਵਾਹਿਗੁਰੂ ਜੀ। ਕਹਿੰਦੇ ਅਸੀਂ ਸਾਰੇ ਯੁੱਗਾਂ ਦੇ ਕਰਮ ਧਰਮ ਵਿਚਾਰ ਕੇ ਦੇਖੇ ਨੇ। ਪਾਤਸ਼ਾਹ ਕਹਿੰਦੇ ਕਹਿੰਦੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜੀਵ ਦਾ ਮਨ ਨਹੀਂ ਟਿਕਦਾ, ਮਨ ਨਹੀਂ ਸ਼ੁੱਧ ਹੁੰਦਾ। ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਦੀ ਮਿਹਰ ਸਦਕਾ ਜੀਵ ਨੇ ਸਾਧ ਦੀ ਸੰਗਤ ਕੀਤੀ, ਫੇਰ ਹੀ ਜੀਵ ਦੀ ਤ੍ਰਿਸ਼ਨਾ ਬੁਝਦੀ ਆ ਤੇ ਉਹਦਾ ਹਿਰਦਾ ਸੀਤਲ ਹੋ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਰਾਮਕਲੀ ਮਹੱਲਾ ਪੰਜਵਾਂ। ਇਸ ਪਾਣੀ ਤੇ ਜਿਨ ਤੂੰ ਕਰਿਆ, ਮਾਟੀ ਕਾਲੇ ਦੇਹੁਰਾ ਕਰਿਆ। ਉਕਤ ਜੋਤ ਲੈ ਸੁਰਤ ਪਰੀਖਿਆ, ਮਾਤ ਗਰਭ ਮੈਂ ਜਿਨ ਤੂੰ ਰਾਖਿਆ। ਰਾਖਨ ਹਾਰ ਸਮਾਰ ਜਨਾ, ਸਗਲੇ ਛੋਡ ਵਿਚਾਰ ਮਨਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਜੀਵ, ਜਿਸ ਪਿਤਾ ਦੀ ਬੂੰਦ ਤੋਂ ਲੈ ਕੇ ਪਰਮੇਸ਼ਰ ਨੇ ਤੈਨੂੰ ਘੜਿਆ, ਤੇਰਾ ਇਹ ਸਰੀਰ ਬਣਾਇਆ ਮਿੱਟੀ ਦਾ ਜੋ ਨਾਸ਼ਵੰਤ ਹੈ, ਆਪਣੀ ਜੋਤ ਲੈ ਕੇ ਤੈਨੂੰ ਸੁਰਤ ਦਿੱਤੀ, ਤੈਨੂੰ ਸਮਝਣ ਪਰਖਣ ਦੀ ਬੁੱਧੀ ਦਿੱਤੀ, ਫਿਰ ਮਾਤਾ ਦੇ ਗਰਭ ਵਿੱਚ ਤੈਨੂੰ ਸੰਭਾਲ ਕੇ ਰੱਖਿਆ। ਕਹਿੰਦੇ ਉਸ ਰੱਖਣਹਾਰ ਪਰਮੇਸ਼ਰ ਨੂੰ ਚੇਤੇ ਰੱਖਿਆ ਕਰ। ਹੋਰ ਆਪਣੇ ਮਨ ਦੇ ਵਿੱਚ ਜਿਹੜੇ ਮਾਇਆ ਦੇ ਵਿਚਾਰ ਆਉਂਦੇ ਨੇ, ਸੰਸਾਰਿਕ ਵਿਚਾਰ ਨੇ, ਉਹ ਸਭ ਛੱਡ ਕੇ ਉਸ ਪਰਮੇਸ਼ਰ ਨੂੰ ਚੇਤੇ 'ਚ ਵਸਾ। ਜਿਨ ਦੀਏ ਤੁਧ ਬਾਪ ਮਹਿਤਾਰੀ, ਜਿਨ ਦੀਏ ਭਰਾਤ ਪੁਤਹਾਰੀ। ਜਿਨ ਦੀਏ ਤੁਧ ਬਨਿਤਾ ਅਰ ਮੀਤਾ, ਤਿਸ ਠਾਕੁਰ ਕੋ ਰਖ ਰਖ ਲੇਹ ਚੀਤਾ। ਜਿਨ ਦੀਏ ਤੁਧ ਬਨਿਤ ਅਰ ਮੀਤਾ, ਤਿਸ ਠਾਕੁਰ ਕੋ ਰਖ ਲੇਹੁ ਚੀਤਾ।
ਕਹਿੰਦੇ ਹੇ ਜੀਵ, ਜਿਸ ਪਰਮੇਸ਼ਰ ਨੇ ਤੈਨੂੰ ਮਾਂ ਬਾਪ, ਪੁੱਤਰ, ਭਰਾ, ਹੋਰ ਰਿਸ਼ਤੇਦਾਰ, ਮਿੱਤਰ, ਇਸਤਰੀ, ਜਿਹਨੇ ਤੈਨੂੰ ਇਹ ਸਭ ਕੁਛ ਦਿੱਤਾ, ਕਹਿੰਦੇ ਉਸ ਪਰਮੇਸ਼ਰ ਨੂੰ ਆਪਣੇ ਚੇਤੇ 'ਚ ਵਸਾ ਕੇ ਰੱਖ। ਜਿਨ ਦੀਆ ਤੁਧ ਪਵਨ ਅਮੋਲਾ, ਜਿਨ ਦੀਆ ਤੁਧ ਨੀਰ ਨਿਰਮੋਲਾ, ਜਿਨ ਦੀਆ ਤੁਧ ਪਾਵਕ ਬਲਨਾ, ਤਿਸ ਠਾਕੁਰ ਕੀ ਰਹੋ ਮਨ ਸਰਣਾ। ਕਹਿੰਦੇ ਉਸ ਪਰਮੇਸ਼ਰ ਦੀ ਸ਼ਰਨ ਵਿੱਚ ਰਹਿ ਜਿਹਨੇ ਕਹਿੰਦੇ ਤੈਨੂੰ ਉਹ ਹਵਾ ਦਿੱਤੀ ਆ ਜਿਹੜੀ ਕਿਸੇ ਮੁੱਲ ਦੇ ਵੱਟੇ 'ਚ ਨਹੀਂ ਮਿਲ ਸਕਦੀ। ਪਵਿੱਤਰ ਪਾਣੀ ਦਿੱਤਾ ਤੈਨੂੰ, ਅੱਗ ਦਿੱਤੀ ਆ, ਬਾਲਣ ਦਿੱਤਾ, ਉਹਨੂੰ ਆਪਣੀ ਮਨ ਦੇ ਵਿੱਚ ਰੱਖ, ਉਹਦੀ ਸ਼ਰਨ ਵਿੱਚ ਰਹਿ ਮੇਰੇ ਮਨ। ਛੱਤੀ ਅੰਮ੍ਰਿਤ ਜਿਨ ਭੋਜਨ ਦੀਏ, ਅੰਤਰ ਥਾਨ ਠਹਿਰਾਵਨ ਕੋ ਕੀਏ। ਬਸੁਧਾ ਦੀਓ ਬਰਤਨ ਬਲਨਾ, ਤਿਸ ਠਾਕੁਰ ਕੇ ਚਿਤ ਰਖ ਚਰਨਾ। ਕਹਿੰਦੇ ਜਿਸ ਪਰਮੇਸ਼ਰ ਨੇ ਖਾਣ ਲਈ ਛੱਤੀ ਪ੍ਰਕਾਰ ਦੇ ਭੋਜਨ ਦਿੱਤੇ ਨੇ, ਫਿਰ ਤੇਰੇ ਅੰਦਰ, ਢਿੱਡ ਦੇ ਅੰਦਰ ਉਸ ਭੋਜਨ ਨੂੰ ਪਹੁੰਚਾਉਣ ਲਈ, ਭੋਜਨ ਭੋਜਨ ਪਚ ਜਾਏ ਉਹਦੇ ਲਈ ਤੇਰੇ ਮਿਹਦਾ ਹੋਰ ਅੰਗ ਦਿੱਤੇ ਨੇ, ਅੰਦਰ ਸਰੀਰ 'ਚ ਬਣਾਏ ਨੇ। ਤੈਨੂੰ ਧਰਤੀ ਦਿੱਤੀ ਆ, ਹੋਰ ਸਮਾਨ ਵਰਤਣ ਲਈ ਦਿੱਤਾ। ਉਸ ਪਰਮੇਸ਼ਰ ਦੇ ਚਰਨਾਂ ਦਾ ਧਿਆਨ ਚਿੱਤ ਵਿੱਚ ਵਸਾ ਕੇ ਰੱਖ। ਪੇਖਨ ਕੋ ਨੇਤਰ, ਸੁਨਨ ਕੋ ਕਰਨਾ, ਹਸਤ ਕਮਾਵਨ ਬਾਸਨ ਰਸਨਾ। ਚਰਨ ਚਲਨ ਕੋ ਸਿਰ ਕੀਨੋ ਮੇਰਾ, ਮਨ ਤਿਸ ਠਾਕੁਰ ਕੇ ਪੂਜੋ ਪੈਰਾ। ਫਿਰ ਪਾਤਸ਼ਾਹ ਕਹਿੰਦੇ ਨੇ ਉਸ ਪਰਮੇਸ਼ਰ ਨੇ ਤੈਨੂੰ ਦੇਖਣ ਲਈ ਅੱਖਾਂ, ਸੁਣਨ ਲਈ ਕੰਨ, ਕੰਮ ਕਰਨ ਲਈ ਹੱਥ, ਸੁੰਘਣ ਲਈ ਨੱਕ, ਬੋਲਣ ਲਈ ਰਸਨਾ, ਖਾਣ ਲਈ ਮੂੰਹ ਦਿੱਤਾ ਤੈਨੂੰ, ਚੱਲਣ ਨੂੰ ਤੈਨੂੰ ਕਹਿੰਦੇ ਪੈਰ ਦਿੱਤੇ ਨੇ, ਸਭ ਤੋਂ ਵੱਡਾ ਸ਼੍ਰੋਮਣੀ ਸਿਰ ਲਾਇਆ। ਉਸ ਦੇ ਪੈਰਾਂ ਦਾ ਧਿਆਨ ਧਰ, ਉਸ ਦੇ ਪੈਰਾਂ ਦੇ ਉੱਤੇ ਤੇਰਾ ਸਿਰ ਹੋਏ, ਉਸ ਪਰਮੇਸ਼ਰ ਨੂੰ ਸਦਾ ਹੀ ਚੇਤੇ 'ਚ ਵਸਾ। ਅਪਵਿੱਤਰ ਪਵਿੱਤਰ ਜਿਨ ਤੂੰ ਕਰਿਆ, ਸਗਲ ਜੋਨ ਮਹਿ ਤੂੰ ਸਿਰ ਧਰਿਆ। ਅਬ ਤੂੰ ਸੀਜ ਭਾਵੈ ਨਹੀਂ ਸੀਜੈ, ਕਾਰਜ ਸਵਰੈ ਮਨ ਪ੍ਰਭ ਧਿਆਈਜੈ। ਕਹਿੰਦੇ ਜਿਸ ਨੇ ਪਿਤਾ ਦੀ ਅਪਵਿੱਤਰ ਬੂੰਦ ਤੋਂ ਤੈਨੂੰ ਪਵਿੱਤਰ ਬਣਾ ਦਿੱਤਾ, ਤੇਰਾ ਮਿੱਟੀ ਦਾ ਗੰਦਾ ਸਰੀਰ ਪਵਿੱਤਰ ਬਣਾ ਦਿੱਤਾ ਤੈਨੂੰ। ਸਾਰੀਆਂ ਜੋਨੀਆਂ ਦੇ ਵਿੱਚੋਂ ਸ੍ਰੇਸ਼ਟ ਜੋਨੀ ਮਨੁੱਖ ਦੀ ਹੈ, ਉਹ ਬਣਾਇਆ ਤੈਨੂੰ। ਹੁਣ ਕਹਿੰਦੇ ਤੇਰਾ ਇਹ ਮਨੁੱਖਾ ਜੀਵਨ ਵਿਅਰਥ ਹੁੰਦਾ ਕਿ ਸਫਲ ਹੁੰਦਾ, ਇਹ ਤੇਰੇ ਤੇ ਆ। ਕਹਿੰਦੇ ਜਦੋਂ ਪਰਮੇਸ਼ਰ ਦਾ ਧਿਆਨ ਧਰੀਦਾ ਤਾਂ ਸਾਡੇ ਸਾਰੇ ਕਾਰਜ ਸਵਰ ਜਾਂਦੇ ਨੇ, ਸਾਡਾ ਮਨੁੱਖਾ ਜੀਵਨ ਸਵਰ ਜਾਂਦਾ। ਈਹਾ ਊਹਾ ਏਕੈ ਓਹੀ, ਜਤ ਕਤ ਦੇਖੀਐ ਤਤ ਤਤ ਤੋਹੀ। ਤਿਸ ਸੇਵਤ ਮਨ ਆਲਸ ਕਰੈ, ਜਿਸ ਵਿਸਰੀਐ ਇਕ ਨਿਮਖ ਨਾ ਸਰੈ। ਕਹਿੰਦੇ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਪਰਮੇਸ਼ਰ ਰੱਖਣ ਵਾਲਾ, ਜਿੱਥੇ ਕਿਤੇ ਵੀ ਹੈ ਪਰਮੇਸ਼ਰ ਸਰਬ ਜਗ੍ਹਾ ਤੇ ਵਿਆਪਕ ਹੈ। ਕਹਿੰਦੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਲੱਗਿਆਂ ਹੇ ਮਨ ਤੂੰ ਆਲਸ ਕਰਦਾ ਹੈ, ਜਿਹਨੂੰ ਵਿਸਾਰਿਆਂ ਇੱਕ ਪਲ ਵੀ ਨਹੀਂ ਸਾਡਾ ਪੂਰਾ ਹੋ ਸਕਦਾ, ਜਿਸ ਨੂੰ ਵਿਸਾਰ ਕੇ ਸਾਨੂੰ ਆਤਮਿਕ ਮੌਤ ਆਉਂਦੀ ਹੈ। ਹਮ ਅਪਰਾਧੀ ਨਿਰਗੁਣਿਆਰੇ, ਨਾ ਕਿਛ ਸੇਵਾ ਨਾ ਕਰਮਾਰੇ। ਗੁਰ ਬੋਹਿਥ ਵਡਭਾਗੀ ਮਿਲਿਆ, ਨਾਨਕ ਦਾਸ ਸੰਗ ਪਾਥਰ ਤਰਿਆ। ਵਾਹਿਗੁਰੂ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਆ ਅਸੀਂ ਜੀਵ ਅਪਰਾਧੀ ਹਾਂ, ਸਾਡੇ 'ਚ ਕੋਈ ਗੁਣ ਨਹੀਂ ਹੈਗੇ, ਸਾਡੀ ਕੋਈ ਸੇਵਾ ਭਗਤੀ ਨਹੀਂ, ਸਾਡੇ ਚੰਗੇ ਕਰਮ ਨਹੀਂ ਹੈਗੇ ਕੀਤੇ। ਪਰ ਜਿਸ ਜੀਵ ਨੂੰ ਪਰਮੇਸ਼ਰ ਨੇ ਗੁਰੂ ਬੋਹਿਥ ਮਿਲਾ ਦਿੱਤਾ, ਗੁਰੂ ਜੋ ਕਿ ਇਸ ਸੰਸਾਰ ਸਾਗਰ ਤੋਂ ਪਾਰ ਕਰਨ ਵਾਲਾ ਜਹਾਜ਼ ਹੈ, ਜਿਹਨੂੰ ਵੱਡੇ ਭਾਗਾਂ ਨਾਲ ਮਿਲ ਗਿਆ, ਨਾਨਕ ਜੀ ਕਹਿੰਦੇ ਨੇ ਉਹਦੇ ਨਾਲ ਜਿਸ ਜੀਵ ਨੂੰ ਵੱਡੇ ਭਾਗਾਂ ਨਾਲ ਗੁਰੂ ਰੂਪੀ ਜਹਾਜ਼ ਮਿਲ ਗਿਆ, ਉਹਦੀ ਸੰਗਤ ਦੇ ਵਿੱਚ ਕਠੋਰ ਦਿਲ ਜੀਵ ਵੀ ਤਰ ਜਾਂਦੇ ਨੇ। ਜਿਨ੍ਹਾਂ ਤੇ ਪਰਮੇਸ਼ਰ ਦੇ ਨਾਮ ਦਾ ਕੋਈ ਅਸਰ ਨਹੀਂ ਹੋਇਆ, ਉਹਦੀ ਸੰਗਤ ਮਿਲਦੀ ਆ ਤਾਂ ਫਿਰ ਉਹ ਵੀ ਇਸ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।